ਸੋਹੰ maharajshersinghvishnubhagwan ਦੀ ਜੈ। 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 ਸਰਬ harsangat ਜੀਓ, ਤਮਾਮ ਸੰਗਤ ਨੂੰ ਮੇਰੀ ਤਰਫੋਂ ਨੇਕਲੰਕ ਨਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਵਤਾਰ ਚੌਵੀਂ ਜੀ ਦਾ ਬਖਸ਼ਿਆ ਹੋਇਆ ਜੈਕਾਰਾ, ਸੋਹੰ maharajshersinghvishnubhagwan ਦੀ ਜੈ। ਸਰਬ harsangat ਜੀਓ, ਅੱਜ 15 ਭਾਦਰੋਂ ਦਾ ਦਿਨ ਹੈ। pind basarke ਦੇ ਵਿੱਚ ਆਪਾਂ ਬੈਠੇ ਹਾਂ। harsangat ਜੀਓ, ਨੇਕਲੰਕ ਨਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਵਤਾਰ ਚੌਵੀਂ ਜੀ ਦੇ ਆਉਣ ਦੇ ਪਰਥਾਏ ਸਾਰੇ ਹੀ ਰਹਿਬਰਾਂ ਨੇ ਪੇਸ਼ੀਨ ਗੋਈਆਂ ਕੀਤੀਆਂ। 24 ਗ੍ਰੰਥ ਇਸ ਦੀ ਸ਼ਹਾਦਤ ਦਿੰਦੇ ਹਨ। 23 ਅਵਤਾਰ ਸਾਹਿਬਾਨਾਂ ਨੇ, 3 pehgamber ਸਾਹਿਬਾਨਾਂ ਨੇ, 10 ਗੁਰੂ ਸਾਹਿਬਾਨਾਂ ਨੇ, ਭਗਤਾਂ ਨੇ ਪੇਸ਼ੀਨ ਗੋਈਆਂ ਕੀਤੀਆਂ ਕਿ ਸਾਡੇ ਸਾਰਿਆਂ ਦੇ ਬਾਅਦ ਕਲਯੁਗ ਅੰਤਮ ਨੇਕਲੰਕ ਅਵਤਾਰ ਆਉਣਾ ਹੈ, ਜਿਸ ਦੇ ਬਾਰੇ ਸਾਰਿਆਂ ਨੇ ਪੇਸ਼ੀਨ ਗੋਈਆਂ ਕੀਤੀਆਂ ਉਹ nehkalankmaharajshersinghji ਅਵਤਾਰ ਨੇ, maharajshersinghvishnubhagwan ਨੇ ਅਵਤਾਰ ਲੈ ਕੇ ਪਿੰਡ ਘਵਿੰਡ ਦੇ ਵਿੱਚ ਜਾਮਾ ਧਾਰਨ ਕਰਕੇ ਔਰ ਸਾਰੀਆਂ ਪੈਸ਼ੀਨ ਗੋਈਆਂ ਜਿਹੜੀਆਂ ਉਹ ਸਾਰੀਆਂ ਸੱਚ ਕਰ ਦਿੱਤੀਆਂ, ਉਹਨਾਂ ਨੂੰ ਪੂਰਾ ਕਰ ਦਿੱਤਾ। ਜਾਮਾ ਧਾਰਨ ਕਰਕੇ nehkalankmaharajshersinghji ਅਵਤਾਰ ਨੇ, ਕਲਕੀ ਅਵਤਾਰ ਨੇ ਇਮਾਮ ਮਹਿਦੀ ਦੀ ਆਮਦ ਦੇ ਵਿੱਚ ਆਉਣ ਪਰਤਾਏ। ਹਜ਼ਰਤ ਮੁਹੰਮਦ ਸਾਹਿਬ ਨੇ ਕਿਹਾ ਕਿ ਇਮਾਮ ਮਹਿਦੀ ਨੇ ਆਉਣਾ, ਔਰ ਮਹਾਰਾਜ ਸ਼ੇਰ ਸਿੰਘ ਜੀ ਨੇ, ਸੱਚੇ ਪਾਤਸ਼ਾਹ ਜੀ ਨੇ ਇਹਨਾਂ ਗ੍ਰੰਥਾਂ ਦੇ ਵਿੱਚ, 24 ਗ੍ਰੰਥਾਂ ਦੇ ਵਿੱਚ, ਜਨਮ ਸਾਖੀ ਦੇ ਵਿੱਚ ਦੱਸਿਆ ਕਿ ਉਹ ਇਮਾਮ ਮਹਿਦੀ ਜਿਹੜਾ ਇਮਾਮਾਂ ਦਾ ਇਮਾਮ, ਔਰ ਜਿਸ ਦੀ ਆਸ਼ਾ ਹਜ਼ਰਤ ਮੁਹੰਮਦ ਸਾਹਿਬ ਨੇ ਰੱਖੀ ਕਿ ਇਮਾਮ ਮਹਿਦੀ ਨੇ ਆਉਣਾ, ਉਹ ਇਮਾਮ ਮਹਿਦੀ ਮੈਂ ਆਇਆ, ਮੈਂ ਮਹਾਰਾਜ ਸ਼ੇਰ ਸਿੰਘ ਉਹ ਇਮਾਮ ਮਹਿਦੀ ਆਇਆ। harsangat ਜੀਓ, basarke ਨਗਰ ਦਾ ਕੁਛ ਲੇਖ ਤ੍ਰੇਤੇ ਯੁੱਗ ਤੋਂ ਔਰ ਸੁਰਤ ਕਰਕੇ ਥੋੜੀ ਲਿਖਤ ਸੁਣਨੀ ਹੈ। ਇਹ dharni ਆ ਜਿਸ ਦੇ ਉੱਪਰ ਬੈਠੇ ਜੇ, dharni ਧਰਤ ਧਵਲ ਧੌਲ ਵਸੁਧਾ ਮਾਤ ਲੋਕ ਇਸ ਨੂੰ ਕਿਹਾ ਗਿਆ, ਜਿਸ ਦੇ ਉੱਪਰ ਤੁਸੀਂ ਬੈਠੇ ਜੇ, ਸਾਰੇ ਹੀ ਸਰੀਰ ਰੂਪੀ ਤੁਸੀਂ ਬੈਠੇ ਜੇ। ਔਰ ਇਹ dharni ਜਿਹੜੀ ਆ ਆਦਿ ਤੋਂ ਆ, ਜਦੋਂ ਤੋਂ ਪਰਮੇਸ਼ਰ ਨੇ ਰਚਨਾ ਰਚੀ, ਇਸ ਸ੍ਰਿਸ਼ਟੀ ਦੀ ਰਚਨਾ ਰਚੀ ਔਰ ਆਦਿ ਦੇ ਵਿੱਚ ਹੀ ਇਸ ਨੂੰ ਬਣਾਇਆ ਔਰ ਫਿਰ ਇਸ ਦੇ ਉੱਪਰ ਇਸ ਦੀ ਗੋਦ ਦੇ ਵਿੱਚ ਲੱਖ 84 ਨੂੰ ਰੱਖਿਆ ਪਰਮੇਸ਼ਰ ਨੇ। ਔਰ ਇਹ ਆਦਿ ਤੋਂ ਹੀ ਜਾਣਦੀ ਹੈ, ਪੁਰਾਤਨ ਤੋਂ ਪੁਰਾਤਨ, ਪੁਰਾਣੇ ਤੋਂ ਪੁਰਾਣਾ ਜਿਹੜਾ ਲੇਖ ਹੈ ਇਸ ਧਰਤੀ ਨੂੰ ਸਾਰਾ ਹੀ ਪਤਾ ਹੈ। ਅਵਤਾਰ ਸਾਹਿਬਾਨਾਂ ਦਾ, ਪੈਗੰਬਰ ਸਾਹਿਬਾਨਾਂ ਦਾ, ਗੁਰੂ ਸਾਹਿਬਾਨਾਂ ਦਾ ਭਗਤ ਹੋਏ ਔਰ ਸਾਰਿਆਂ ਦਾ ਹੀ ਜਿਹੜਾ ਹੈ ਇਸ ਨੂੰ ਜੋ ਪੂਰਬ ਸਮਾਂ ਬੀਤਿਆ ਉਹ ਸਾਰੇ ਹੀ ਲੇਖ ਦਾ ਇਸ ਨੂੰ ਪਤਾ ਹੈ। dharni ਕੀ ਸ਼ਹਾਦਤ ਦੇ ਰਹੀ ਹੈ ਇਸ ਨਗਰ ਦੇ ਪਰਥਾਏ। ਥੋੜੀ ਲਿਖਤੋਂ ਸਾਂਝੀ ਕਰਨੀ ਹੈ, ਉਸ ਦੇ ਬਾਅਦ ਫਿਰ ਆਪਾਂ ਥੋੜੇ ਦੂਜੇ ਪ੍ਰਮਾਣ ਲਿਖਤ ਦੇ ਸਾਂਝੇ ਕਰਾਂਗੇ। dharni ਬੋਲ ਰਹੀ ਆ। harsangat ਜੀਓ, ਇਹ ਸਮਾਂ ਜਿਹੜਾ ਹੈ ਕਿ ਪਰਮੇਸ਼ਰ ਨੇ ਕਾਇਨਾਤ ਨੂੰ ਰਚਿਆ, dharni ਨੂੰ ਬਣਾਇਆ ਔਰ ਇਹ dharni ਬੋਲੀ, ਜਦੋਂ ਪਰਮੇਸ਼ਰ ਇਸ ਨੂੰ ਬਣਾਉਣ ਵਾਲਾ ਇਸ ਦੇ ਉੱਪਰ ਖੁਦ ਸਵੈਮ ਚਰਨ ਧਰਦਾ, ਜਾਮਾ ਧਾਰਨ ਕਰਦਾ, ਖੇਲ ਖੇਲਦਾ ਕਲਕੀ ਅਵਤਾਰ, nehkalankmaharajshersinghji ਅਵਤਾਰ, ਫਿਰ ਇਹ dharni ਵਸੁਧਾ ਵੀ ਬੋਲਦੀ ਹੈ। ਸੋ harsangat ਜੀਓ, dharni ਦਾ ਜੇ ਪੁਰਾਤਨ ਤੋਂ ਪੁਰਾਤਨ ਲੇਖ ਆਪਾਂ ਦੇਖੀਏ ਇਹਨਾਂ 24 ਗ੍ਰੰਥਾਂ ਦੇ ਵਿੱਚ, ਔਰ ਸੱਚੇ ਪਾਤਸ਼ਾਹ ਜੀ ਨੇ ਦੱਸਿਆ ਕਿ ਜਦੋਂ ਮੈਂ ਇਹਨੂੰ ਬਣਾਇਆ, ਆਵਾਜ਼ ਆ ਰਹੀ ਸਾਰਿਆਂ ਨੂੰ, ਕਿ ਜਦੋਂ ਮੈਂ ਇਸ ਨੂੰ ਆਪਣੇ ਵਿੱਚੋਂ ਬਣਾਇਆ, ਇਹਨੂੰ dharni ਨੂੰ ਰਚਿਆ, ਸਭ ਤੋਂ ਪਹਿਲਾਂ ਮੈਂ ਇਸ ਦੇ ਉੱਪਰ ਚਰਨ ਕਮਲਾਂ ਦੀ ਛੋਹ ਦਿੱਤੀ। ਚਤੁਰਭੁਜ ਹੋ ਕੇ ਵਿਸ਼ਨੂੰ ਭਗਵਾਨ ਨੇ, ਅਕਾਲ ਪੁਰਖ ਕਹੀਏ, ਵਿਸ਼ਨੂੰ ਭਗਵਾਨ ਕਹੀਏ, ਪਰਮੇਸ਼ਰ ਕਹੀਏ, ਪਾਰ ਬ੍ਰਹਮ ਕਹੀਏ, ਈਸ਼ਵਰ ਕਹੀਏ, ਜਗਦੀਸ਼ਰ ਕਹੀਏ, ਖੁਦਾ ਕਹੀਏ, ਹੈ ਤੇ ਇੱਕ ਹੀ ਆ ਸਭ ਦਾ ਮਾਲਕ। ਔਰ ਪਰਮੇਸ਼ਰ ਨੇ ਦੱਸਿਆ ਕਿ ਜਦੋਂ ਮੈਂ ਇਹਨੂੰ ਬਣਾਇਆ ਤੇ ਸਭ ਤੋਂ ਪਹਿਲਾਂ ਆਪਣਾ ਜਿਹੜਾ ਚਰਨ ਆ ਮੈਂ ਚਤੁਰਭੁਜ ਹੋ ਕੇ ਕਿੱਥੇ ਧਰਿਆ? ਪਿੰਡ ਘਵਿੰਡ ਦੇ ਵਿੱਚ, ਜਿਸ ਨੂੰ ਆਪਾਂ ਹੁਣ ਕਣਕਪੁਰੀ ਕਹਿੰਦੇ ਹਾਂ। ਸੱਚੇ ਪਾਤਸ਼ਾਹ ਨੇ ਪਿੰਡ ਘਵਿੰਡ ਨੂੰ ਕਣਕਪੁਰੀ ਦਾ ਮਾਨ ਦਿੱਤਾ। ਔਰ ਪਰਮੇਸ਼ਰ ਦੱਸ ਰਹੇ ਹਨ ਕਿ ਮੈਂ ਇਸ dharni ਨੂੰ ਬਣਾ ਕੇ ਔਰ ਸਭ ਤੋਂ ਪਹਿਲਾਂ ਪਿੰਡ ਘਵਿੰਡ ਇਸ ਸਮੇਂ ਜਿਹੜਾ ਹੈ ਪਾਕਿਸਤਾਨ ਦੇ ਵਿੱਚ ਹੈ, ਜ਼ਿਲ੍ਹਾ ਲਾਹੌਰ ਔਰ ਤਹਿਸੀਲ ਕਸੂਰ ਔਰ ਪਾਕਿਸਤਾਨ ਦੇ ਵਿੱਚ ਨਗਰ ਆ, ਜਿੱਥੇ ਪਰਮੇਸ਼ਰ ਨੇ ਸਭ ਤੋਂ ਪਹਿਲਾਂ ਇਸ ਦੇ ਉੱਪਰ ਚਰਨ ਕਮਲਾਂ ਦੀ ਛੋਹ ਦਿੱਤੀ ਆ। harsangat ਜੀ, ਪੁਰਾਤਨ ਤੋਂ ਪੁਰਾਤਨ ਆਦਿ ਦਾ ਲੇਖ, ਆਦਿ ਭਾਵ ਜਦੋਂ ਤੋਂ ਰਚਨਾ ਰਚੀ ਆ, ਜਦੋਂ ਇਸ ਨੂੰ ਬਣਾਇਆ ਨਾ dharni ਨੂੰ, ਉਦੋਂ ਹੀ ਪਰਮੇਸ਼ਰ ਨੇ ਇਸ ਦੇ ਉੱਪਰ ਚਤੁਰਭੁਜ ਹੋ ਕੇ ਘਵਿੰਡ ਦੀ ਧਰਤੀ ਤੇ ਆਪਣੇ ਚਰਨ ਕਮਲਾਂ ਦੀ ਛੋਹ ਦਿੱਤੀ। ਇਹ ਪੁਰਾਣੇ ਤੋਂ ਪੁਰਾਣਾ ਗ੍ਰੰਥਾਂ ਦੇ ਵਿੱਚ ਪੁਰਾਤਨ ਪੂਰਬਲਾ ਲੇਖ ਆ harsangat ਜੀ। ਪਰਮੇਸ਼ਰ ਤੋਂ ਬਿਨਾਂ ਇਸ ਲੇਖ ਨੂੰ ਕੋਈ ਨਹੀਂ ਦੱਸ ਸਕਦਾ, ਔਰ ਪਰਮੇਸ਼ਰ ਨੇ ਮਹਾਰਾਜ ਸ਼ੇਰ ਸਿੰਘ ਜੀ ਨੇ ਦੱਸਿਆ। ਸੋ dharni ਕੁਛ ਬਿਆਨ ਕਰ ਰਹੀ ਆ, ਸੁਰਤ ਕਰਕੇ ਸੁਣਿਓ। dharni ਕਹੇ ਪ੍ਰਭੂ ਮੈਂ ਮੰਗਾ ਭੀਖ। ਇਹ dharni ਆ, ਇਹ ਭੀਖ ਮੰਗ ਰਹੀ ਆ ਆਪਣੇ ਪ੍ਰਭੂ ਦੇ ਅੱਗੇ, ਉਹਦੇ ਚਰਨਾਂ ਤੋਂ। ਭਿੱਖਕ ਹੋ ਕੇ ਝੋਲੀ ਡਾਹੀਆ, ਵਾਲਮੀਕ ਦੇ ਸੀਨੇ ਵਾਲੀ ਵੇਖ ਤਵਾਰੀਖ, ਜਿਸ ਦੀ ਤਾਰੀਫ ਜਗਤ ਨਾ ਕੋਈ ਸਮਝਾਈਆ। dharni ਕੀ ਕਹਿ ਰਹੀ ਆ? ਭਗਤ ਬਾਲਮੀਕ ਪਰਥਾਏ ਕਹਿ ਰਹੀ ਆ। ਤ੍ਰੇਤੇ ਯੁੱਗ ਦੇ ਵਿੱਚ ਭਗਤ ਬਾਲਮੀਕ ਹੋਏ ਔਰ ਉਹਨਾਂ ਪਰਥਾਏ ਕਹਿ ਰਹੀ ਕਿ ਉਸਦੇ ਸੀਨੇ ਵਾਲੀ ਤਵਾਰੀਖ ਵੇਖ, dharni ਕਹਿ ਰਹੀ ਆ। ਮੈਂ ਤੇਰੇ ਕਦਮਾਂ ਰੱਖਾਂ ਸੀਸ, ਬਿਨ ਸੀਸ ਸੀਸ ਝੁਕਾਈਆ। ਤੂੰ ਸੁਆਮੀ ਮੇਰਾ ਜਗਦੀਸ਼, ਜਗਦੀਸ਼ਰ ਬੇਪਰਵਾਹੀਆ। ਕਿ ਤੂੰ ਮੇਰਾ ਸੁਆਮੀ ਆ, ਜਗਦੀਸ਼ ਆ ਔਰ ਜਗਦੀਸ਼ਰ ਤੂੰ ਬੇਪਰਵਾਹ ਆ ਪ੍ਰਭੂ, dharni ਕਹਿ ਰਹੀ ਹੈ। ਮੈਂ ਪੈਗੰਬਰਾਂ ਦੀ ਸੁਣੀ ਹਦੀਸ, ਹਜ਼ਰਤਾਂ ਪੈਗਾਮ ਦਿੱਤੇ ਸੁਣਾਈਆ।
dharni ਕਹਿ ਰਹੀ ਆ ਕਿ ਤੂੰ ਪੈਗੰਬਰ ਭੇਜਿਆ ਮੇਰੇ ਉੱਪਰ, 3 ਪੈਗੰਬਰ ਭੇਜੇ। harsangat ਜੀਓ, ਅਗਰ ਆਪਾਂ ਪੈਗੰਬਰਾਂ ਦੀ ਗੱਲ ਕਰੀਏ, 1,24,000 ਨਬੀ ਹੋਏ ਆ, ਔਰ ਜ਼ਿਆਦਾਤਰ ਜਿਹੜਾ ਜ਼ਿਕਰ ਆਉਂਦਾ ਲਿਖਤ ਦੇ ਵਿੱਚ, ਗ੍ਰੰਥਾਂ ਦੇ ਵਿੱਚ, 3 ਪੈਗੰਬਰ ਸਾਹਿਬਾਨਾਂ ਦਾ ਆਉਂਦਾ, ਹਜ਼ਰਤ ਮੂਸਾ ਜੀ ਦਾ, ਹਜ਼ਰਤ ਈਸਾ ਜੀ ਦਾ ਔਰ ਹਜ਼ਰਤ ਮੁਹੰਮਦ ਸਾਹਿਬ ਜੀ ਦਾ। ਔਰ dharni ਕਹਿ ਰਹੀ ਕਿ ਮੇਰੇ ਉੱਪਰ ਤੂੰ ਪੈਗੰਬਰ ਭੇਜੇ ਔਰ ਪੈਗੰਬਰਾਂ ਦੀ ਹਦੀਸ, ਉਹਨਾਂ ਦੀ ਹਦੀਸ ਵੀ ਮੈਂ ਜਿਹੜੀ ਆ ਸੁਣੀ ਆ, ਉਹਨਾਂ ਦੇ ਬੋਲ ਵੀ ਮੈਂ ਸੁਣੇ ਆ, ਪੈਗੰਬਰਾਂ ਦੇ ਬੋਲ ਵੀ ਸੁਣੇ ਆ। ਹਜ਼ਰਤਾਂ ਪੈਗਾਮ ਦਿੱਤੇ ਸੁਣਾਈਆ, ਕਿ ਜਿਹੜੇ ਉਹਨਾਂ ਨੂੰ ਤੂੰ ਪੈਗਾਮ ਦਿੱਤੇ ਪੈਗੰਬਰਾਂ ਨੂੰ, ਹਜ਼ਰਤਾਂ ਨੂੰ, ਉਹ ਵੀ ਸੁਣੇ ਆ। ਮੈਂ ਗੋਬਿੰਦ ਦਾ ਲੇਖਾ ਜਾਣਿਆ ਵੀਸ ਕੀਸ, ਵੀਸ ਕੀਸਾ ਇੱਕੋ ਨਜ਼ਰੀ ਆਈਆ। ਕਿ ਗੋਬਿੰਦ ਪਾਤਸ਼ਾਹ ਵੀ ਕਹਿ ਕੇ ਗਿਆ ਕਿ ਉਹਨੇ 20 ਕੀਸਾ ਹੋ ਕੇ ਖੇਲ ਖੇਲਣੀ ਆ, ਔਰ 20 ਕੀਸਾ ਹੋ ਕੇ ਮਹਾਰਾਜ ਸ਼ੇਰ ਸਿੰਘ ਨੇ ਖੇਲ ਖੇਲੀ, ਨਿਰਗੁਣ ਤੋਂ ਸਰਗੁਣ, ਸਰਗੁਣ ਤੋਂ ਨਿਰਗੁਣ ਹੋ ਕੇ। ਔਰ 2000 ਵਿਕਰਮੀ ਔਰ 2021 ਵਿਕਰਮੀ ਦਾ ਵੀ ਹਵਾਲਾ ਦਿੱਤਾ ਕਿ ਇਸ ਦੇ ਵਿੱਚ 2020 ਔਰ 2021 ਦੇ ਵਿੱਚ ਵੀ ਜਿਹੜਾ ਪਰਮੇਸ਼ਰ ਨੇ ਖੇਲ ਕਰਨੇ ਆ ਔਰ ਸਾਰੇ ਲੇਖੇ ਜੋਖਾ ਪਰਮੇਸ਼ਰ ਨੇ ਵੇਖਣਾ ਆ ਖੇਲ ਕਰਕੇ। ਨਿਰਾਕਾਰ ਨਿਰੰਕਾਰ ਮੇਰੇ ਉੱਤੇ ਬਦਲ ਦੇ ਰੀਤ, ਰੀਤੀਵਾਨ ਤੇਰੀ ਓੜ ਥਕਾਈਆ। ਕਿ ਤੂੰ ਨਿਰਾਕਾਰ ਆ, ਨਿਰੰਕਾਰ ਆ, ਔਰ dharni ਕਹਿ ਰਹੀ ਆ ਮੇਰੇ ਉੱਤੋਂ ਤੂੰ ਰੀਤ ਬਦਲ ਦੇ, ਤੂੰ ਰੀਤੀਵਾਨ ਆ, ਨਿੱਤ ਨਵੀਂ ਰੀਤੀ ਘੜ ਲੈਣਾ। ਇੱਕੋ ਕਾਇਆ ਕਾਬਾ ਸਭ ਨੂੰ ਦੱਸ ਦੇ ਮੰਦਰ ਮਸੀਤ, ਗੁਰੂ ਦਵਾਰ ਗੁਰਦੇਵ ਇੱਕੋ ਦਿਨਾ ਸਮਝਾਈਆ। ਕਿ ਸਾਰਿਆਂ ਨੂੰ ਇੱਕ ਕਾਇਆ, ਕਾਇਆ ਇਹ ਕਾਇਆ ਆ, ਤੁਹਾਡੀਆਂ ਕਾਇਆ ਸਾਰੀਆਂ ਇਹ ਕਾਇਆ ਆ, ਪੰਜ ਤੱਤ ਕਾਇਆ, ਅਪ ਤੇਜ ਵਾਯੂ ਪ੍ਰਿਥਵੀ ਆਕਾਸ਼, ਪੰਜਾਂ ਤੱਤਾਂ ਤੋਂ ਇਹ ਕਾਇਆ ਬਣਦੀ ਆ। ਔਰ dharni ਕਹਿ ਰਹੀ ਕਿ ਸਭ ਨੂੰ ਦੱਸ ਦੇ, ਇੱਕੋ ਕਾਇਆ ਕਾਬਾ ਸਭ ਨੂੰ ਦੱਸ ਦੇ ਮੰਦਰ ਮਸੀਤ, ਕਿ ਇਹੀ ਮੰਦਰ ਮਸੀਤ ਆ, ਗੁਰੂ ਦਵਾਰਿਆ ਇਹੀ ਆ। ਗੁਰਦੇਵ ਇੱਕੋ ਦਿਨਾ ਸਮਝਾਈਆ, ਆਤਮ ਪਰਮਾਤਮਾ ਪਾਰ ਬ੍ਰਹਮ ਬ੍ਰਹਮ ਦੱਸ ਦੇ ਆਪਣੀ ਪ੍ਰੀਤ। ਕਿ ਆਤਮਾ ਬ੍ਰਹਮ ਆ ਔਰ ਪਰਮਾਤਮਾ ਤੂੰ ਪਾਰ ਬ੍ਰਹਮ ਆ, ਕਿ ਆਪਣੀ ਆਤਮਾ ਨੂੰ ਆਪਣੀ ਪ੍ਰੀਤ ਦੱਸ ਦੇ ਸੱਚੀ। ਪ੍ਰੀਤਮ ਹੱਕ ਹੱਕ ਸਮਝਾਈਆ। ਔਰ ਆਤਮਾ harsangat ਜੋ ਪੰਜ ਤੱਤ ਸਰੀਰ ਦੇ ਵਿੱਚ ਪਰਮੇਸ਼ਰ ਆਤਮਾ ਰੱਖਦਾ, ਔਰ ਇਹ ਪੰਜ ਤੱਤ ਸਰੀਰ ਸਾਰੇ ਬੈਠੇ ਹੋਇਆ ਔਰ ਇਸ ਦੇ ਵਿੱਚ ਹੀ ਹੰਗ ਰੂਪ ਆਤਮਾ ਪਰਮੇਸ਼ਰ ਨੇ ਆਪਣੀ, ਪਰਮਾਤਮਾ ਨੇ ਸਾਰਿਆਂ ਦੇ ਵਿੱਚ ਇੱਕੋ ਰੂਪ, ਆਤਮਾ ਦਾ ਰੂਪ ਇੱਕ ਆ। ਪੰਜ ਤੱਤ ਸਰੀਰ ਦਾ ਰੂਪ ਵੱਖੋ ਵੱਖਰਾ ਹੈ, ਲੇਕਿਨ ਸਾਰਿਆਂ ਦੇ ਵਿੱਚ ਆਤਮਾ ਪਰਮਾਤਮਾ ਦੀ ਇੱਕ ਰੂਪ ਦੇ ਵਿੱਚ ਹੈ। ਪਰਮਾਤਮਾ ਦੀ ਜੋਤ ਦਾ ਜੋਤ ਰੂਪ ਹੀ ਸਭ ਦੇ ਵਿੱਚ ਹੈ, ਜਿਸ ਨੂੰ ਆਤਮਾ ਤੇ ਹੰਗ ਬ੍ਰਹਮ ਕਿਹਾ ਜਾਂਦਾ।
ਔਰ ਆਤਮ ਪਰਮਾਤਮ ਦੀ ਸੱਚੀ ਮਿਲਣੀ ਜਿਹੜੀ ਆ ਪਰਮੇਸ਼ਰ ਨੇ ਆਪਣੇ ਨਾਲ ਮਾਤ ਲੋਕ ਤੇ ਆ ਕੇ ਖੇਡ ਕਰਕੇ ਕੀਤੀ, ਇਸ ਦਾ ਪ੍ਰਮਾਣ ਇਹ ਗ੍ਰੰਥ ਦਿੰਦੇ। ਪ੍ਰੀਤਮ ਹੱਕ ਹੱਕ ਸਮਝਾਈਆ, ਝਗੜਾ ਮੇਟ ਦੇ ਊਚ ਨੀਚ, ਜਾਤ ਪਾਤ ਰਹਿਣ ਕੋਈ ਨਾ ਪਾਈਆ। ਕਲਯੁਗ ਅੰਧੇਰਾ ਰਹੇ ਨਾ ਤਰੀਕ, ਬਿਨ ਸੂਰੀਆ ਚੰਦ ਕਰ ਰੁਸ਼ਨਾਈਆ। ਤੋ harsangat ਜੀਓ, dharni ਦੀ ਫਰਿਆਦ ਆ ਕਿ ਝਗੜਾ ਮੇਟ ਦੇ ਊਚ ਨੀਚ ਦਾ, ਕਿ ਜਿਹੜਾ ਤੂੰ ਸਾਰਿਆਂ ਜੀਵਾਂ ਨੂੰ ਬਣਾਇਆ ਔਰ ਇਹ ਜੀਵ ਊਚ ਨੀਚ ਦਾ, ਜਾਤ ਪਾਤ ਦਾ ਝਗੜਾ ਪਾ ਕੇ ਬੈਠੇ ਹੋਏ ਆ। ਉੱਚਾਂ ਨੀਚਾਂ ਦੇ, ਊਚ ਨੀਚ ਔਰ ਜਾਤ ਪਾਤ ਦੇ ਝਗੜੇ ਦੇ ਵਿੱਚ ਜਿਹੜਾ ਆ ਇਹ ਪ੍ਰਵੇਸ਼ ਕਰਕੇ ਬੈਠੇ ਹੋਏ ਆ। ਤੂੰ ਇਹ ਝਗੜਾ ਇਹਨਾਂ ਦਾ ਮੇਟ ਦੇ ਸਾਰਿਆਂ ਦਾ। ਜਾਤ ਪਾਤ ਰਹਿਣ ਕੋਈ ਨਾ ਪਾਈਆ, ਕਿ ਕੋਈ ਜਾਤ ਪਾਤ ਦੀ ਵੱਖਰੀ ਵੰਡ ਨਾ ਰਵੇ, ਇਹ dharni ਕਹੇ। harsangat ਜੀਓ, ਪਰਮੇਸ਼ਰ ਨੇ ਦੱਸਿਆ ਕਿ ਜਾਤ ਮੇਰੀ ਸੱਚੀ ਕੀ ਆ, ਆਤਮ ਪਰਮਾਤਮ ਸੱਚੀ ਜਾਤ ਆ, ਇਸ ਤੋਂ ਪਰੇ ਦੂਜੀ ਪਰਮੇਸ਼ਰ ਕਹਿ ਰਿਹਾ ਮੈਂ ਕੋਈ ਜਾਤ ਨਹੀਂ ਮੰਨਦਾ। ਸਰੀਰਕ ਰੂਪੀ ਜਿਹੜੀ ਆ, ਵੱਖੋ ਵੱਖਰੇ ਵਰਨ ਔਰ ਵੱਖੋ ਵੱਖਰੀ ਜਾਤੀ ਪਰਮੇਸ਼ਰ ਕਹਿ ਰਿਹਾ ਕਿ ਮੈਂ ਇਸ ਨੂੰ ਨਹੀਂ ਮੰਨਦਾ, ਕਿਉਂਕਿ ਸਾਰਿਆਂ ਦੇ ਵਿੱਚ ਮੈਂ ਆਪਣੀ ਆਤਮਾ ਰੱਖੀ ਆ ਔਰ ਆਤਮਾ ਪਰਮਾਤਮਾ ਦੀ ਜਾਤ ਆ। ਕਿ ਜਿਹੜੀ ਆਤਮਾ ਆ ਉਹ ਪਰਮਾਤਮਾ ਦੀ ਸੱਚੀ ਜਾਤ ਆ। ਜਾਤ ਪਾਤ ਰਹਿਣ ਕੋਈ ਨਾ ਪਾਈਆ, ਔਰ ਸ੍ਰਿਸ਼ਟੀ ਦੇ ਉੱਪਰ ਇਹ ਜਾਤ ਪਾਤ ਨਹੀਂ ਰਹੂ, ਆਉਣ ਵਾਲੇ ਸਮੇਂ ਦੇ ਵਿੱਚ ਸਾਰੀ ਖਤਮ ਹੋਊ। ਕਲਯੁਗ ਅੰਧੇਰਾ ਰਹੇ ਨਾ ਤਰੀਕ, ਬਿਨ ਸੂਰਿਆ ਚੰਦ ਕਰ ਰੁਸ਼ਨਾਈਆ। ਮੇਰੇ ਉੱਤੇ ਇਸੇ ਥਾਂ ਬਾਲਮੀਕ ਨੇ ਮਾਰੀ ਸੀ ਲੀਕ, ਲਾਈਨ ਖੱਬੇ ਹੱਥ ਖਚਾਈਆ। harsangat ਜੀ, ਕਿਸ ਜਗ੍ਹਾ ਤੇ ਬਾਲਮੀਕ ਨੇ ਲੀਕ ਮਾਰੀ ਸੀ? ਕਿਸ ਜਗ੍ਹਾ ਤੇ? pind basarke ਦੇ ਵਿੱਚ, ਤ੍ਰੇਤੇ ਯੁੱਗ ਦੇ ਵਿੱਚ। ਤ੍ਰੇਤਾ ਯੁੱਗ ਬੀਤਿਆ, ਤ੍ਰੇਤੇ ਯੁੱਗ ਦੇ ਵਿੱਚ ਸ਼੍ਰੀ ਰਾਮਚੰਦਰ ਜੀ ਅਵਤਾਰ ਆਏ ਔਰ ਬਾਲਮੀਕ ਉਸ ਤੋਂ ਪਹਿਲਾਂ ਹੋਏ। ਸ਼੍ਰੀ ਰਾਮਚੰਦਰ ਜੀ ਦੇ ਆਉਣ ਤੋਂ 500 ਸਾਲ ਪਹਿਲਾਂ ਹੀ harsangat ਜੀਓ ਵਾਲਮੀਕ ਜੀ ਨੇ, ਭਗਤ ਵਾਲਮੀਕ ਨੇ ਰਮਾਇਣ ਲਿਖ ਦਿੱਤੀ ਸੀ ਕਿ ਰਾਮ ਅਵਤਾਰ ਆਉਣੇ ਆ, ਪਹਿਲਾਂ ਹੀ ਲਿਖ ਦਿੱਤੀ ਸੀ। ਇਸ ਨਗਰ ਦਾ ਲੇਖ ਜਿਹੜਾ ਪੁਰਾਤਨ ਤ੍ਰੇਤੇ ਯੁੱਗ ਦਾ akalpurakhmaharajshersinghji ਨੇ ਵੇਖਿਆ ਔਰ ਦੱਸ ਰਹੇ ਹਨ, dharti ਜਿਹੜੀ ਆ ਬਿਆਨ ਕਰ ਰਹੀ ਆ, dharti ਬਿਆਨ ਕਰ ਰਹੀ ਆ, ਪਰਮੇਸ਼ਰ ਦੇ ਅੱਗੇ ਭੀਖ ਮੰਗ ਰਹੀ ਆ। ਮੇਰੇ ਉੱਤੇ ਇਸੇ ਥਾਂ ਵਾਲਮੀਕ ਨੇ ਮਾਰੀ ਸੀ ਲੀਕ, ਲਾਈਨ ਖੱਬੇ ਹੱਥ ਖਚਾਈਆ।
ਕਿੱਥੇ? ਗੁਰਸਿੱਖ ਕਾਬਲ ਸਿੰਘ ਦੇ ਘਰ ਜਦ ਲਿਖਤ ਹੋਈ ਔਰ ਉੱਥੇ ਲੇਖ ਆਇਆ ਗ੍ਰੰਥ ਨੰਬਰ 23 ਦੇ ਵਿੱਚ ਇਹ ਲੇਖ ਆਇਆ ਕਾਬਲ ਸਿੰਘ ਦੇ ਗ੍ਰਹਿ pind basarke, ਔਰ dharni ਬਿਆਨ ਕਰ ਰਹੀ ਆ ਕਿ ਮੇਰੇ ਉੱਤੇ basarke ਨਗਰ ਦੇ ਵਿੱਚ ਭਗਤ ਬਾਲਮੀਕ ਨੇ ਜਿਹੜਾ ਖੱਬੇ ਹੱਥ ਦੇ ਨਾਲ ਲੀਕ ਖਿੱਚੀ ਸੀ ਔਰ ਲੀਕ ਖਿੱਚ ਕੇ ਔਰ ਕੀ ਆਸ਼ਾ ਰੱਖੀ, ਨਾਲ ਆਸ਼ਾ ਰੱਖੀ ਉਮੀਦ, ਕਿ ਨਾਲ ਇੱਕ ਇੱਛਾ ਰੱਖੀ, ਉਮੀਦ ਰੱਖ ਲਈ। ਤ੍ਰਿਸ਼ਨਾ ਤ੍ਰੇਤਾ ਦੁਆਪਰ ਕਲਯੁਗ ਅੰਤ ਜਣਾਈਆ, ਤ੍ਰੇਤਾ ਦੁਆਪਰ ਕਲਯੁਗ ਅੰਤ ਜਣਾਈਆ, ਮੇਰਾ ਸੁਆਮੀ ਠਾਕਰ ਆਵੇ ਠੀਕ, ਸ਼ਹਾਦਤ ਨਾਮ ਵਾਲੀ ਭਗਤਾਈਆ, ਸ਼ਹਾਦਤ ਨਾਮ ਵਾਲੀ ਭਗਤਾਈਆ। ਸੋ ਵਕਤ ਸਾਂਝਣਾ ਪਿਛਲਾ ਗਿਆ ਬੀਤ, ਅਗਲੀ ਅੱਗੇ ਗੰਢ ਪਵਾਈਆ। ਇਹ ਆਸ਼ਾ ਰੱਖੀ ਸੀ harsangat ਜੀ ਭਗਤ ਬਾਲਮੀਕ ਨੇ ਖੱਬੇ ਹੱਥ ਦੇ ਨਾਲ ਜਿਹੜੀ ਆ ਲਾਈਨ ਖਿੱਚੀ pind ਬਾਸਰਕਿਆਂ ਦੇ ਵਿੱਚ, ਔਰ ਨਾਲ ਆਸ਼ਾ ਉਮੀਦ ਰੱਖੀ ਕਿ ਕਿੰਨੇ ਆਉਣਾ, ਮੇਰਾ ਸੁਆਮੀ ਠਾਕਰ ਆਵੇ ਠੀਕ, ਕਰਤਾ ਧੁਰ ਦਰਗਾਹ ਦੀ। ਕਿ ਜਿਹੜਾ ਧੁਰ ਦਰਗਾਹ ਦਾ ਮਾਲਕ ਆ, ਕਰਤਾ ਆ, ਉਹਨੇ ਠੀਕ ਆਉਣਾ ਹੈ। ਔਰ ਤ੍ਰੇਤਾ ਦੁਆਪਰ ਕਲਯੁਗ ਦਾ ਜਿਹੜਾ ਕੀ ਤ੍ਰਿਸ਼ਨਾ ਰੱਖੀ ਕਿ ਇਹਦਾ ਅੰਤ ਹੋ ਜਾਣਾ, ਤ੍ਰੇਤਾ ਔਰ ਦੁਆਪਰ ਦਾ ਅੰਤ ਹੋ ਜਾਣਾ, ਕਲਯੁਗ ਦਾ ਅੰਤ ਹੋ ਜਾਣਾ, ਔਰ ਕਲਯੁਗ ਦੇ ਅੰਤ ਫਿਰ ਉਹਨੇ ਆਉਣਾ, ਔਰ ਕਲਯੁਗ ਦੇ ਅੰਤ ਫਿਰ ਕਲਕੀ ਅਵਤਾਰ ਮਹਾਰਾਜ ਸ਼ੇਰ ਸਿੰਘ ਜੀ ਆਏ ਹਰ ਸਕਦੇ। ਇਹ ਆਸ਼ਾ ਤ੍ਰੇਤੇ ਯੁੱਗ ਦੇ ਵਿੱਚ ਹੀ ਰੱਖੀ ਗਈ ਭਗਤ ਬਾਲਮੀਕ ਜੀ ਦੁਆਰਾ। ਸੋ ਵਕਤ ਸਾਂਝਣਾ ਹੋਇਆ, ਨੇਕਲੰਕ ਅਵਤਾਰ ਨੇ ਜੋਤ ਰੂਪ ਹੋ ਕੇ ਮਹਾਰਾਜ ਸ਼ੇਰ ਸਿੰਘ ਜੀ ਨੇ ਬਾਸਰਕਿਆਂ ਦੇ ਵਿੱਚ ਵਿਹਾਰ ਕੀਤਾ ਜੋਤੀ ਜਤਾ ਰੂਪ ਧਾਰਨ ਕਰਕੇ, ਔਰ 23 ਨੰਬਰ ਗ੍ਰੰਥ ਦੇ ਵਿੱਚ ਲਿਖਤ ਹੋਈ, ਔਰ ਭਗਤ ਬਾਲਮੀਕ ਜੀ ਦੀ ਜਿਹੜੀ ਆਸ਼ਾ ਸੀ ਉਸ ਨੂੰ ਪੂਰਾ ਕੀਤਾ harsangat ਜੀ। ਜੋ ਦੀਨ ਦੁਨੀ ਦੀ ਬਦਲੇ ਨੀਤ, ਨੀਤੀਵਾਨ ਏਕ ਅਖਵਾਈਆ। ਕਿ ਜਿੰਨੇ ਦੀਨ ਦੁਨੀ ਦੀ ਨੀਤ ਬਦਲ ਦੇਣੀ ਆ ਔਰ ਉਹ ਨੀਤੀਵਾਨ ਇੱਕ ਅਖਵਾਉਂਦਾ, ਉਹੀ ਨਿਤ ਨਵੀਂ ਨੀਤੀ ਘੜਨ ਵਾਲਾ ਜਿਹੜਾ ਠਾਕਰ ਸੁਆਮੀ ਮਾਲਕ ਇੱਕ ਆ। ਆਪਣੇ ਸ਼ਬਦ ਨਾਲ dharni ਕਹੇ, ਮੇਰੀ ਕਰੇ ਤਸਦੀਕ, ਸ਼ਹਾਦਤ ਨਾਮ ਵਾਲੀ ਭਗਤਾਈਆ। ਕਿਸ ਦੇ ਨਾਲ? ਉਹਨੇ ਆਪਣੇ ਸ਼ਬਦ ਦੇ ਨਾਲ ਮੇਰੀ ਤਸਦੀਕ ਕਰਨੀ ਆ ਔਰ ਸ਼ਹਾਦਤ ਆਪਣੇ ਨਾਮ ਦੀ ਭਗਤਾਉਣੀ ਆ। ਕਿਸ ਨਾਮ ਦੀ? ਜਿਹੜਾ ਨਾਮ ਆਪਾਂ ਜਪ ਰਹੇ ਹਾਂ, ਇਸ ਨਾਮ ਦੀ ਸ਼ਹਾਦਤ। ਸੋ ਵਕਤ ਸਾਂਝਣਾ ਪਿਛਲਾ ਗਿਆ ਬੀਤ, ਅਗਲੀ ਅੱਗੇ ਗੰਢ ਪਵਾਈਆ। ਕਿ ਪਿਛਲਾ ਸਮਾਂ ਬੀਤ ਗਿਆ, ਪੈਸ਼ੀਨ ਹੋਈ ਪੂਰੀ ਹੋਈ, ਔਰ ਅੱਗੇ ਆਪਣੀ ਜਿਹੜੀ ਅਗਲੀ ਗੰਢ ਆ ਉਹ ਪਾ ਰਿਹਾ।
ਮੈਂ ਨਿਮਾਣੀ ਮਾਟੀ ਹਸਤ ਕੀਟ, ਕੀਟ ਕੀਟਾਂ ਦਿੱਤੀ ਵਡਿਆਈਆ। ਔਰ dharni ਕਹਿ ਰਹੀ ਕਿ ਮੈਂ ਤੇ ਨਿਮਾਣੀ ਆ, ਮਾਟੀ ਆ, ਹਸਤ ਕੀਟ, ਕੀਟ ਕੀਟਾਂ ਨੂੰ ਤੂੰ ਆਪ ਹੀ ਵਡਿਆਈ ਦੇਣ ਵਾਲਾ। dharni ਕਹਿ ਰਹੀ ਕਿ ਮੈਂ ਨਿਮਾਣੀ ਮਿੱਟੀ ਆ ਪ੍ਰਭੂ। dharni ਕਹੇ ਮੇਰਾ ਭਾਗ ਬਣਾਇਆ, ਚਰਨ ਛੁਹਾ ਕੇ ਪੀਠ। ਕਿ ਤੂੰ ਮੇਰਾ ਭਾਗ ਬਣਾ ਦਿੱਤਾ, ਮੇਰੀ ਪਿੱਠ ਤੇ ਚਰਨ ਛੁਹਾ ਦਿੱਤਾ। ਥਾਪੀ ਪੁਸਤਕ ਪਨਾ ਲਗਾਈਆ, ਮੈਂ ਕਰਵਟ ਬਦਲ ਕੇ ਦਰਸ਼ਨ ਪਾਇਆ, ਮੇਰੀ ਨਿਕਲ ਗਈ ਚੀਕ। ਕਿ ਤੂੰ ਮੇਰੀ ਪਿੱਠ ਤੇ ਆਪਣਾ ਚਰਨ ਛੁਹਾਇਆ, ਮੈਂ ਆਪਣੀ ਕਰਵਟ ਬਦਲ ਕੇ ਔਰ ਤੇਰਾ ਦਰਸ਼ਨ ਕੀਤਾ, ਦਰਸ਼ਨ ਪਾਇਆ ਤੇ ਮੇਰੀ ਚੀਕ ਨਿਕਲ ਗਈ, ਮੈਂ ਤੇਰਾ ਦਰਸ਼ਨ ਪਾਇਆ, ਤੇਰੀ ਆਸ਼ਾ ਰੱਖੀ। ਚੀਕ ਚਿਹਾੜਾ ਦੀਨ ਦੁਨੀ ਦਿਨਾ ਵਖਾਈਆ, ਚੀਕ ਚਿਹਾੜਾ ਦੀਨ ਦੁਨੀ ਦਿਨਾ ਵਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਨੇਕਲੰਕ ਨਰੈਣ ਨਰ, maharajshersinghvishnubhagwan। harsangat ਜੀ, ਉਹ ਕੌਣ ਆ ਜਿਸ ਦੀ ਆਸ਼ਾ ਭਗਤ ਬਾਲਮੀਕ ਨੇ ਤ੍ਰੇਤੇ ਯੁੱਗ ਦੇ ਵਿੱਚ ਰੱਖੀ ਕਿ ਠਾਕੁਰ ਸੁਆਮੀ ਮਾਲਕ ਆਊਗਾ? ਉਹ ਕੌਣ ਆ? ਜੋਤੀ ਜੋਤ ਸਰੂਪ ਆ ਰਿਹਾ, ਜੋਤੀ ਆਤਮਾ, ਜੋਤ ਪਰਮਾਤਮਾ, ਸਰਬ ਆਤਮਾ ਦਾ ਪਰਮਾਤਮਾ, ਜਿਤਨੀਆਂ ਵੀ ਆਤਮਾਵਾਂ ਨੇ ਸਾਰੀਆਂ ਆਤਮਾਵਾਂ ਦਾ ਪਰਮਾਤਮਾ ਜੋਤ ਸਰੂਪ ਆ। ਜੋਤੀ ਆਤਮਾ ਜੋਤ ਪਰਮਾਤਮਾ, ਜੋਤੀ ਜੋਤ ਸਰੂਪ ਆ ਰਿਹਾ। ਜੋਤੀ ਆਤਮਾ ਜੋਤ ਪਰਮਾਤਮਾ, ਸਰਬ ਆਤਮਾ ਦਾ ਪਰਮਾਤਮਾ ਜੋਤ ਸਰੂਪ ਆ ਰਿਹਾ। ਆਪ ਹੀ ਆਪਣੀ ਕਿਰਪਾ ਕਰ, ਆਪ ਹੀ ਆਪਣੀ ਕਿਰਪਾ ਕਰਦਾ ਹੈ, ਕਿਸੇ ਤੋਂ ਕਿਰਪਾ ਮੰਗ ਕੇ ਤੇ ਅੱਗੇ ਨਹੀਂ ਕਰਦਾ, ਸਵੈਮ ਆਪਣੀ ਕਿਰਪਾ ਕਰਦਾ। ਦੇਵਨ ਹਾਰਾ ਸਾਚਾ ਵਰ ਸਮਰਾਥਿਆ, ਔਰ ਸੱਚਾ ਵਰ ਦਿੰਦਾ ਹੈ, ਸਮਰਾਥਿਆ। ਨੇਕਲੰਕ ਨਰੈਣ ਨਰ, ਨੇਕਲੰਕ ਆ ਜਿਸ ਨੂੰ ਕੋਈ ਕਲੰਕ ਨਹੀਂ। harsangat ਜੋ ਅਕਾਲ ਪੁਰਖ ਤੋਂ ਬਿਨਾਂ ਬਾਕੀ ਜੀਵਾਂ ਨੂੰ ਕਲੰਕ ਹੈ, ਲੇਕਿਨ ਅਕਾਲ ਪੁਰਖ ਨੂੰ ਕੋਈ ਕਲੰਕ ਨਹੀਂ, ਪਰਮਾਤਮਾ ਨੂੰ ਕੋਈ ਕਲੰਕ ਨਹੀਂ, ਪਰਮੇਸ਼ਰ ਨੂੰ ਕੋਈ ਕਲੰਕ ਨਹੀਂ ਔਰ ਨੇਕਲੰਕ ਹੈ। ਨਰੈਣ ਨਰ ਆ, ਸਾਰਿਆਂ ਨਰਾਂ ਦਾ ਮਾਲਕ ਆ, ਨਰੈਣ ਨਰ ਆ, ਮਹਾਰਾਜ ਆ, ਸਾਰਿਆਂ ਦਾ ਰਾਜਾ, ਸਾਰਿਆਂ ਦਾ ਪਾਤਸ਼ਾਹ, ਸਾਰਿਆਂ ਦਾ ਸ਼ਹਿਨਸ਼ਾਹ, ਸ਼ੇਰ ਸਿੰਘ ਆ, ਸਾਰਿਆਂ ਨੂੰ ਡਰ ਤੇ ਭੈ ਦੇ ਵਿੱਚ ਰੱਖਣ ਵਾਲੀ ਸਮਰੱਥ ਤਾਕਤ ਆ, ਆਪੇ ਨਿਰਗੁਣ ਆ, ਆਪੇ ਸਰਗੁਣ ਆ। ਔਰ harsangat ਜੀਓ, ਵਿਸ਼ਨੂੰ ਭਗਵਾਨ ਆ, ਵਿਸ਼ਨੂੰ ਰੂਪ ਹੋ ਕੇ ਸਾਰਿਆਂ ਦੀ ਪਾਲਣਾ ਕਰਨ ਵਾਲਾ, ਭਗਵਾਨ ਰੂਪ ਹੋ ਕੇ ਅੰਤ ਦੇ ਅੰਤ ਤੱਕ ਰਹਿਣ ਵਾਲਾ। harsangat ਜੀਓ, dharni ਵੀ ਇਸੇ ਮਾਲਕ ਦੀ ਆਸ਼ਾ ਰੱਖੀ ਔਰ ਭਗਤ ਬਾਲਮੀਕ ਨੇ ਵੀ ਆਸ਼ਾ ਰੱਖੀ ਹਰ ਸੰਗਤ। ਸੋ harsangat ਜੀਓ, ਇਹ ਜਿਹੜਾ ਨਾਮ ਆ, ਆਪਣੇ ਨਾਮ ਦੀ ਮੋਹਰ ਲਗਾ ਦਿੱਤੀ ਆ ਪਰਮੇਸ਼ਰ ਨੇ। ਇਹ ਕਿਸ ਦਾ ਨਾਮ ਆ? ਜਿਹੜਾ ਨਾਮ ਆ ਰਿਹਾ ਕਿਸ ਦਾ ਨਾਮ ਆ? ਇਹ maharajshersinghvishnubhagwan ਕਣਕ ਪ੍ਰਵਾਸੀ ਘਵਿੰਡ ਵਾਲੇ ਪਾਤਸ਼ਾਹ ਦਾ ਨਾਮ ਆ, ਕਿਸੇ ਹੋਰ ਦਾ ਨਾਮ ਨਹੀਂ। ਇਸ ਨੂੰ ਜਰਾ ਤਸੱਵਰ ਕਰ ਲਓ, ਚੰਗੀ ਤਰ੍ਹਾਂ ਖਿਆਲ ਕਰ ਲਓ ਇਸ ਦਾ ਕਿ ਇਹ ਜਿਹੜਾ ਨਾਮ ਆ, ਜਿਹੜੀ ਮੋਹਰ ਆਉਂਦੀ ਆ ਵਾਰ-ਵਾਰ ਬਾਣੀ ਦੇ ਵਿੱਚ 24 ਅਵਤਾਰ ਦੀ, ਇਹ ਮੋਹਰ ਜਿਹੜੀ ਆ maharajshersinghvishnubhagwan ਘਵਿੰਡ ਵਾਲਿਆਂ ਨੇ, ਕਣਕ ਪ੍ਰਵਾਸੀ ਨੇ ਆਪਣੇ ਨਾਮ ਦੀ ਬਾਣੀ ਦੇ ਵਿੱਚ ਮੋਹਰ ਲਾਈ। ਜਦੋਂ ਮੋਹਰ ਲੱਗ ਗਈ ਤੇ ਫਿਰ ਉਸ ਦੇ ਬਾਅਦ ਨਾ ਕੋਈ ਕਿੰਤੂ ਤੇ ਨਾ ਕੋਈ ਪਰੰਤੂ ਆ। ਜੋ ਹੁਕਮ ਆ ਰਿਹਾ ਭਗਤ ਦਾ ਕੰਮ ਆ ਸੱਤ ਕਰਕੇ ਮੰਨਣਾ। ਮੋਹਰ ਲੱਗਣ ਦੇ ਬਾਅਦ ਕੋਈ ਕਿੰਤੂ ਪਰੰਤੂ ਨਹੀਂ ਹੈ ਹਰ ਸੰਗਤ। ਸੋ ਥੋੜਾ ਲੇਖ ਲਿਆ ਕਿ basarke ਨਗਰ ਦਾ ਲੇਖ ਇਹ ਹੈ ਜਿਹੜਾ ਪੁਰਾਤਨ ਲੇਖ ਸੀ, ਥੋੜੀ ਲਿਖਤ ਆਪਾਂ ਲਈ ਹੈ। ਸੋ ਇਸੇ ਕਰਕੇ ਇੱਥੇ ਸਿੱਖ ਭਗਤ ਇਸ ਨਗਰ ਦੇ ਵਿੱਚ ਹੋਏ। ਔਰ ਫਿਰ ਉਹ ਪਿਛਲਾ ਜਿਹੜਾ ਪੂਰਬਲਾ ਜਿਹੜਾ ਲੇਖ ਸੀ ਉਹ ਪਰਮੇਸ਼ਰ ਨੇ ਦੱਸਿਆ ਮਹਾਰਾਜ ਸ਼ੇਰ ਸਿੰਘ ਨੇ ਜੋਤ ਰੂਪ ਹੋ ਕੇ। dharni ਕਹੇ ਮੇਰੀ ਆਦ ਜਗਾਦੀ ਜੁਗ ਜੁਗ ਦੀ, ਭੁੱਲ ਨਾ ਜਾਏ ਪ੍ਰੀਤ, ਪ੍ਰੀਤਮ ਹੋ ਕੇ ਲੈਣਾ ਦੇਣਾ ਮੇਰੀ ਝੋਲੀ ਪਾਈਆ। harsangat ਜੋ ਇੱਥੋਂ ਸੇਧ ਲੈਣੀ ਹੈ, dharni ਆ, dharni ਦੇ ਉੱਪਰ ਜੀਵਨ ਹੈ ਆਪਣਾ। ਇਹ ਜੀਵਨ ਕੋਈ ਬਹੁਤੇ ਸਮੇਂ ਦਾ ਜੀਵਨ ਨਹੀਂਗਾ ਸਾਰਿਆਂ ਦਾ। 100 ਸਾਲ ਵੀ ਆਯੂ ਲਾਈਏ ਤੇ ਕੋਈ ਜ਼ਿਆਦਾ ਬਹੁਤੀ ਆਯੂ ਨਹੀਂ ਗੀ dharni ਦੇ ਉੱਪਰ। ਇੱਥੇ ਤਾਂ ਹਜ਼ਾਰ ਹਜ਼ਾਰ ਵਰੇ ਦੀ ਆਯੂ ਵਾਲੇ ਵੀ ਤੁਰ ਗਏ ਇੱਥੋਂ। ਜੋ ਘੜਿਆ ਸੋ ਭੱਜਣਾ ਹੈ, ਜੋ ਆਇਆ ਉਸਨੇ ਜਾਣਾ ਹੈ। ਇੱਥੇ ਫਿਰ ਕਿਸੇ ਨੇ ਵੀ ਸਦਾ ਨਹੀਂ ਰਹਿਣਾ। ਲੇਕਿਨ ਜੋ ਜੀਵਨ ਜ਼ਿੰਦਗੀ ਪਰਮੇਸ਼ਰ ਨੇ ਦਿੱਤਾ ਹੈ, ਸੇਧ ਲੈਣੀ ਹੈ ਜੋ ਪਾਤਸ਼ਾਹ ਸਮਝਾ ਰਹੇ ਹਨ। dharni ਕਹਿ ਰਹੀ ਹੈ, dharni ਕਹੇ, ਇਹ dharni ਕਹਿ ਰਹੀ ਹੈ, ਮੇਰੀ ਆਦ ਜੁਗਾਦੀ ਜੁਗ ਜੁਗ ਦੀ, ਭੁੱਲ ਨਾ ਜਾਏ ਪ੍ਰੀਤ। ਕਿ ਐ ਪ੍ਰਭੂ, ਮੇਰੀ ਤੇ ਤੇਰੇ ਨਾਲ ਆਦ ਤੋਂ ਲੈ ਕੇ ਜੁਗਾਦ ਤੱਕ ਜਿਹੜੀ ਆ ਜੁਗਾਂ ਪ੍ਰਮਾਣ ਤੋਂ ਤੇਰੇ ਨਾਲ ਮੇਰੀ ਪ੍ਰੀਤ ਆ, ਇਹ ਭੁੱਲ ਨਾ ਜਾਏ। ਮੇਰੀ ਜਿਹੜੀ ਪ੍ਰੀਤ ਮੈਂ ਤੇਰੇ ਨਾਲ ਰੱਖਦੀ ਹਾਂ। ਔਰ ਆਪਾਂ ਕਿਸ ਨਾਲ ਪ੍ਰੀਤ ਕਰਨੀ ਆ? ਜਿਹੜਾ ਸਦਾ ਰਹਿਣ ਵਾਲਾ ਪਰਮੇਸ਼ਰ ਆ, ਪਰਮੇਸ਼ਰ ਨਾਲ ਪ੍ਰੀਤ ਕਰਨੀ ਆ। ਜਿਹੜੀ ਇੱਥੇ ਵੀ ਪ੍ਰੀਤ ਜਿਹੜੀ ਆ ਪਰਮੇਸ਼ਰ ਨਿਭਾਊਗਾ ਤੇ ਅਗਾਂਹ ਅਗਾਂਹ ਭਾਵ ਸੱਚਖੰਡ ਤੱਕ ਕਹਿ ਦਿੰਦੇ ਧੁਰ ਦਰਗਾਹ ਨੋ ਜਹਾਨ ਦੇ ਵਿੱਚ ਇੱਕ ਪ੍ਰੀਤ ਨਿਭਾਉਣ ਵਾਲਾ ਤੇ ਪਰਮੇਸ਼ਰ ਆ ਜਨ ਭਗਤੋ। ਔਰ ਇੱਥੋਂ ਸੇਧ ਲੈਣੀ ਹੈ। ਔਰ dharni ਕਹਿ ਰਹੀ ਆ ਕਿ ਮੇਰੀ ਪ੍ਰੀਤ ਨਾ ਪ੍ਰਭੂ ਭੁੱਲ ਜਾਏ। ਪ੍ਰੀਤਮ ਹੋ ਕੇ ਲੈਣਾ ਦੇਣਾ ਮੇਰੀ ਝੋਲੀ ਪਾਈਆ। ਕਿ ਤੂੰ ਪ੍ਰੀਤਮ ਆ, ਪਿਆਰ ਕਰਨ ਵਾਲਾ ਪ੍ਰਮਾਤਮਾ ਆ, ਅਰਸ਼ਾਂ ਦਾ ਮਾਲਕ ਆ, ਅਰਸ਼ੀ ਪ੍ਰੀਤਮ ਆ, ਤੂੰ ਪਿਆਰ ਕਰਨ ਵਾਲਾ ਪ੍ਰਮਾਤਮਾ ਆ, ਔਰ ਪ੍ਰੀਤਮ ਹੋ ਕੇ ਤੂੰ ਮੇਰਾ ਪ੍ਰੀਤਮ ਹੋ ਕੇ, ਇਹ ਮੇਰਾ ਪ੍ਰੀਤਮ ਹੋ ਕੇ ਪ੍ਰਭੂ ਲੈਣਾ ਦੇਣਾ ਮੇਰੀ ਝੋਲੀ ਪਾਈ ਆ। ਇਹ ਲੈਣਾ ਦੇਣਾ ਜਿਹੜਾ ਮੇਰਾ ਆ, ਇਹ ਮੇਰੀ ਝੋਲੀ ਦੇ ਵਿੱਚ ਤੂੰ ਪਾ ਦੇ। ਇਹ ਕੌਣ ਕਹਿ ਰਿਹਾ? dharni ਨੇ ਕਿਹਾ harsangat ਜੀ। ਸੋ ਇਹ ਥੋੜੀ ਲਿਖਤ ਲਈ ਸੀ harsangat ਜੀ। ਔਰ ਇਹ ਲੈਣਾ ਦੇਣਾ nehkalankmaharajshersinghvishnubhagwan ਅਵਤਾਰ ਚੌਵੀਆਂ ਕਲੰਕ ਪ੍ਰਵਾਸੀ ਨੇ ਸਾਰਾ ਹੀ ਦਿੱਤਾ ਹੈ harsangat। ਭਗਤਾਂ ਦਾ ਲੈਣਾ ਦੇਣਾ ਦਿੱਤਾ ਹੈ, dharni ਦਾ ਦਿੱਤਾ ਹੈ, ਔਰ ਅਵਤਾਰ ਸਾਹਿਬਾਨ, ਪੈਗੰਬਰ ਸਾਹਿਬਾਨ, ਗੁਰੂ ਸਾਹਿਬਾਨ, ਭਗਤਾਂ ਦਾ 18 ਦਾ ਸਾਰਾ ਲੇਖ ਇਹਨਾਂ ਗ੍ਰੰਥਾਂ ਦੇ ਵਿੱਚ ਦਰਜ ਹੈ। ਔਰ ਇਹਨਾਂ ਗ੍ਰੰਥਾਂ ਦੇ ਵਿੱਚ ਸਾਰਾ ਲੈਣਾ ਦੇਣਾ ਜਿਹੜਾ ਹੈ ਪਰਮੇਸ਼ਰ ਨੇ ਮਹਾਰਾਜ ਸ਼ੇਰ ਸਿੰਘ ਨੇ ਸਭ ਦਾ ਦੇ ਦਿੱਤਾ ਹੈ, ਸਾਰਾ ਹੀ ਲੈਣਾ ਦੇਣਾ ਭੁਗਤਾ ਦਿੱਤਾ ਹੈ। ਸੋ ਖੇਲ ਕਰਨ ਵਾਲਾ ਇੱਕ ਆ, nehkalankmaharajshersinghji nehਕਲੰਕ ਇੱਕ ਆ, ਅਕਾਲ ਪੁਰਖ ਇੱਕ ਆ, ਸਾਰਿਆਂ ਨੂੰ ਹੀ ਪਤਾ ਹੈ। ਸੋ harsangat ਜੀਓ, dharni ਦੀ ਪ੍ਰੀਤ ਤੋਂ ਕੁਝ ਸਿੱਖਿਆ ਲੈਣੀ ਹੈ ਕਿ ਪ੍ਰੀਤ ਕਰਨੀ ਹੈ ਕੇਵਲ ਧੁਰ ਦੇ ਮਾਲਕ ਨਾਲ, ਪ੍ਰੀਤਮ ਨਾਲ ਪ੍ਰੀਤ ਕਰਨੀ ਹੈ ਜਿਹੜਾ ਸਦਾ ਰਹਿਣ ਵਾਲਾ, ਇੱਥੇ ਉੱਥੇ ਦੋ ਜਹਾਨ ਦੇ ਵਿੱਚ ਸਹਾਈ ਹੋਣ ਵਾਲਾ। ਸੋ ਇਹ ਕੁਛ ਲੇਖ ਸੀ basarke ਨਗਰ ਦਾ ਕਿ ਇੱਥੇ ਤਾਂ ਹੀ ਜਿਹੜਾ ਆ ਉਹ ਸਾਰਾ ਜਿਹੜਾ ਆ ਖੇਲ ਹੋਇਆ ਔਰ ਇੱਥੇ ਗੁਰਸਿੱਖ ਹੋਏ ਕਲਯੁਗ ਦੇ ਵਿੱਚ, ਔਰ ਕਲਕੀ ਅਵਤਾਰ ਨੇ ਫਿਰ ਸਾਰਾ ਪੂਰਬਲਾ ਲੇਖ ਵੇਖਿਆ ਔਰ ਉਸ ਨੂੰ ਪੂਰਾ ਕੀਤਾ। ਭਗਤ ਵਾਲਮੀਕ ਜੀ ਦਾ ਵੀ ਲੇਖ ਸਾਰਾ ਪੂਰਾ ਕੀਤਾ। ਸਰਬ harsangat ਨੂੰ ਪਤਾ ਹੈ ਕਿ ਭਗਤ ਵਾਲਮੀਕ ਦਾ ਜਿਹੜਾ ਬਦਲਿਆ ਹੋਇਆ ਜਾਮਾ ਸੀ, ਪਤਾ ਹੀ ਆ ਡਾਕਟਰ ਪਾਲ singh ji ਦਾ ਸੀ, ਪਤਾ ਹੀ ਆ ਤੁਹਾਨੂੰ ਸਾਰਿਆਂ ਨੂੰ, ਪਤਾ ਨਾ ਸਾਰਿਆਂ ਨੂੰ ਕਿ ਨਹੀਂ ਪਤਾ? ਭਗਤ ਵਾਲਮੀਕ ਦਾ ਡਾਕਟਰ ਪਾਲ singh ji ਦਾ ਲੇਖ ਸੀ, ਉਸ ਨੂੰ ਪਰਮੇਸ਼ਰ ਨੇ ਪੂਰਾ ਕੀਤਾ ਹੈ।